ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਧਿਆਪਕਾਂ ਨੂੰ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਨਾਲ ਸਿੱਖਿਅਤ ਕਰਨ ਲਈ ਵਿਦੇਸ਼ਾਂ ਵਿੱਚ ਟ੍ਰੇਨਿੰਗ ਕਰਨ ਲਈ ਭੇਜਿਆ ਜਾ ਰਿਹਾ ਹੈ। ਬੀਤੇ ਦਿਨੀ ਅਧਿਆਪਕਾਂ ਦਾ ਇੱਕ ਜਥਾ ਵਿਦੇਸ਼ ਗਿਆ ਸੀ, ਜਿਸ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਸੱਤ ਅਧਿਆਪਕ ਸ਼ਾਮਲ ਸਨ। ਇਹਨਾਂ ਅਧਿਆਪਕਾਂ ਵੱਲੋਂ ਵਾਪਸ ਆ ਕੇ ਚੱਬੇਵਾਲ ਤੋਂ ਆਪ ਵਿਧਾਇਕ ਡਾਕਟਰ Ishank Kumar ਨਾਲ ਮੁਲਾਕਾਤ ਕੀਤੀ ਗਈ ਅਤੇ ਵਿਦੇਸ਼ ਦੇ ਸਿੱਖਿਆ ਸਟਰਕਚਰ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ। ਇਸ ਮੌਕੇ ਵਿਧਾਇਕ ਡਾਕਟਰ Ishank Kumar ਨੇ ਅਧਿਆਪਕਾਂ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਦਿੱਤਾ ਹੈ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੀਟਿੰਗ ਕੀਤੀ ਜੋ ਕਿ ਅ, ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ, ਜੋ ਬਹੱਤਰ ਸਰਕਾਰੀ ਟੀਚਰਾਂ ਨੂੰ ਉਹਨਾਂ ਨੇ ਜੋ ਫਿਨਲੈਂਡ ਭੇਜਿਆ ਟ੍ਰੇਨਿੰਗ ਦੇ ਲਈ, ਸਿੱਖਿਆ ਦੇ ਲਈ, ਤੇ ਉੱਥੋਂ ਬਹੁਤ ਕੁਝ ਸਿੱਖ ਕੇ ਵੀ ਆਏ ਆ। ਫਿਨਲੈਂਡ ਇਸ ਕਰਕੇ ਗਏ ਸੀ ਕਿਉਂਕਿ ਅ, ਫਿਨਲੈਂਡ ਇਸ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਬਹੁਤ ਕਾਮਯਾਬ ਆ। ਉੱਥੇ ਬਹੁਤ ਜੋ ਦੇਖਣ ਨੂੰ ਵਧੀਆ ਦੇਖਣ ਨੂੰ ਮਿਲਦਾ, ਇਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਫਿਨਲੈਂਡ ਭੇਜਿਆ ਸੀਗਾ। ਤੇ ਇਹਦਾ ਧੰਨਵਾਦ ਮੈਂ ਖਾਸ ਕਰਕੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਰਦਾ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਵੱਲੋਂ ਇਹ ਬਹੁਤ ਹੀ ਵੱਡਾ ਤੇ ਬਹੁਤ ਹੀ ਵਧੀਆ ਉਪਰਾਲਾ ਦੇਖਣ ਨੂੰ ਮਿਲ ਰਿਹਾ। ਤੇ ਅਸੀਂ ਅੱਜ ਅ, ਜੋ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸੱਤ ਟੀਚਰ ਗਏ ਸੀਗੇ, ਉਹਨਾਂ ਨਾਲ ਬੈਠ ਕੇ ਬਾਤਚੀਤ ਕੀਤੀ, ਸਾਰਾ ਉਹਨਾਂ ਦੀ ਜੋ ਉਹ ਸਿੱਖ ਕੇ ਆਏ ਆ ਸਾਰਾ ਕੁਝ ਸੁਣਿਆ, ਉਹ ਪ੍ਰੈਜੈਂਟੇਸ਼ਨ ਵੀ ਬਣਾਈ ਉਹਨਾਂ ਨੇ, ਉਹ ਵੀ ਸਾਰਾ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਿਆ, ਦੇਖਿਆ ਤੇ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜੋ ਉੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਉੱਥੇ ਸ਼- ਸਿੱਖਿਆ ਦੇ ਖੇਤਰ ਦੇ ਵਿੱਚ ਜੋ ਕੰਮ ਚੱਲ ਰਿਹਾ ਆ ਉਹ ਅਸੀਂ ਦੇਖਿਆ। ਤੇ ਹੁਣ ਜੋ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਨੂੰ ਇੱਥੇ ਇੰਪਲੀਮੈਂਟ ਅਸੀਂ ਕਿਸ ਤਰ੍ਹਾਂ ਕਰਨਾ ਆ, ਉਹ ਟੀਚਰਾਂ ਤੋਂ ਜੋ ਹੈ ਅ, ਸਾਡੇ ਅਧਿਆਪਕਾਂ ਤੋਂ ਸੁਣਿਆ ਆਪਾਂ। ਤੇ ਹੁਣ ਇਹ ਜੋ ਸਾਰੇ ਮੁੱਦੇ ਆ ਅਸੀਂ ਅ, ਗੱਲਬਾਤ ਕਰਾਂਗੇ, ਅਸੀਂ ਵਿਧਾਨ ਸਭਾ ਦੇ ਵਿੱਚ ਵੀ ਜੋ ਹੈ ਇਹ ਮੁੱਦੇ ਜੋ ਹੈ ਸਾਰੇ ਜ਼ਰੂਰ ਚੱਕਾਂਗੇ ਤੇ ਜੋ ਸਾਡੇ ਸੀਐਮ ਸਾਹਿਬ ਨਾਲ ਤੇ ਸਿੱਖਿਆ ਮੰਤਰੀ ਸਾਹਿਬ ਨਾਲ ਵੀ ਇਹ ਗੱਲਬਾਤ ਜ਼ਰੂਰ ਕਰਾਂਗੇ ਜੀ। ਧੰਨਵਾਦ।
ਜੀ ਸਰ। ਨਮਸਕਾਰ ਜੀ। ਪਹਿਲੇ ਤਾਂ ਮੈਂ ਸਾਡੀ ਸਾਰੀ ਮੀਡੀਆ ਦੀ ਟੀਮ ਦਾ, ਜੋ ਅੱਜ ਸਾਡੇ ਐਮਪੀ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਇਸ ਇਨਵੀਟੇਸ਼ਨ ਤੇ ਇੱਥੇ ਆਏ, ਉਹਨਾਂ ਦਾ ਬਹੁਤ-ਬਹੁਤ ਜੀ ਆਇਆਂ ਨੂੰ ਆਖਦਾ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਹੈ ਕਿ ਅੱਜ ਸਾਡੇ ਹੁਸ਼ਿਆਰਪੁਰ ਲੋਕ ਸਭਾ ਤੋਂ ਸਾਡੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਇੱਕ ਇਨੀਸ਼ੀਏਟਿਵ ਲਿਆ ਹੈ। ਬੀਤੇ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਇਨੀਸ਼ੀਏਟਿਵ ਲਿਆ ਸੀ, ਜਿਹਦੇ 'ਚ ਉਹਨਾਂ ਨੇ ਪੂਰੇ ਪੰਜਾਬ ਤੋਂ ਬਹੱਤਰ ਦੇ ਕਰੀਬ ਐਲੀਮੈਂਟਰੀ ਔਰ ਸੈਕੰਡਰੀ ਦੇ ਟੀਚਰਸ ਨੂੰ ਫਿਨਲੈਂਡ ਦੇ ਵਿੱਚ ਜੋ ਐਜੂਕੇਸ਼ਨ ਟੈਕਨੀਕਸ ਹੈ ਉਹਨਾਂ ਦੀ ਜਾਣਕਾਰੀ ਲੈਣ ਵਾਸਤੇ ਇੱਕ ਵਿਦੇਸ਼ੀ ਦੌਰੇ ਤੇ ਭੇਜਿਆ ਸੀ।
ਔਰ ਸਾਡੇ ਜਿਹੜੇ ਟੀਚਰਸ ਹੈ, ਕੁਝ ਸਮੇਂ ਪਹਿਲੇ ਉੱਥੋਂ ਵਾਪਸ ਆਏ ਸੀ, ਲੇਕਿਨ ਕੁਝ ਇਲੈਕਸ਼ਨਸ ਦੇ ਰੁਝੇਵੇਂ ਹੋਣ ਕਰਕੇ ਡਾਕਟਰ ਰਾਜਕੁਮਾਰ ਜੀ ਉਹਨਾਂ ਨੂੰ ਮਿਲ ਨਹੀਂ ਪਾਏ ਸੀ। ਅੱਜ ਉਹਨਾਂ ਨੇ ਉਪਰਾਲਾ ਕਰਕੇ ਅੱਜ ਉਹਨਾਂ ਟੀਚਰਸ ਨੂੰ ਇੱਥੇ ਇੱਕ ਇੰਟਰੈਕਸ਼ਨ ਪ੍ਰੋਗਰਾਮ ਲਈ ਆਪਣੇ ਘਰ ਇਨਵਾਈਟ ਕੀਤਾ ਸੀ ਔਰ ਐਮਪੀ ਸਾਹਿਬ ਨੂੰ ਕੁਝ ਰੁਝੇਵਿਆਂ ਕਰਕੇ ਜਾਣਾ ਪੈ ਗਿਆ, ਤਾਂ ਉਹਦੇ ਬਾਅਦ ਡਾਕਟਰ ਇਸ਼ਾਂਕ, ਜਿਹੜੇ ਕਿ ਐਮਐਲਏ ਚੱਬੇਵਾਲ ਨੇ, ਉਹਨਾਂ ਨੇ ਉਹਨਾਂ ਦੇ ਬਿਹਾਫ ਤੇ ਉਸ ਮੀਟਿੰਗ ਨੂੰ ਐਡਰੈਸ ਕੀਤਾ। ਸਾਡੇ ਜਿਹੜੇ ਜਿੰਨੇ ਵੀ ਟੀਚਰਸ ਆਏ ਸੀ, ਇਹਨਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਜੋ ਫਿਨਲੈਂਡ ਤੋਂ ਇਹਨਾਂ ਨੇ ਨਵੀਆਂ ਆਧੁਨਿਕ ਟੀਚਿੰਗ ਟੈਕਨੀਕਸ ਬਾਰੇ ਜਾਣਕਾਰੀ ਲਈ ਹੈ, ਉਹਦੇ ਬਾਰੇ ਐਮਐਲਏ ਡਾਕਟਰ ਇਸ਼ਾਂਕ ਨੂੰ ਬਰੀਫ ਕੀਤਾ। ਔਰ ਉਸ ਦੇ ਨਾਲ ਨਾਲ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਜਿਹੜਾ ਇਨੀਸ਼ੀਏਟਿਵ ਲਿਆ ਸੀ, ਉਹਨਾਂ ਦੀ ਇਹ ਸੋਚ ਹੈ ਕਿ ਜੋ ਵੀ ਸਾਡੇ ਟੀਚਰਸ ਸਿੱਖ ਕੇ ਆਉਂਦੇ ਆ, ਆਮ ਤੌਰ ਤੇ ਹੁੰਦਾ ਹੈ ਕਿ ਉਹ ਚੀਜ਼ਾਂ ਸਾਡੇ ਗਰਾਊਂਡ ਲੈਵਲ ਤੱਕ ਕਨਵੇ ਨਹੀਂ ਹੋ ਪਾਉਂਦੀਆਂ। ਉਸ ਨੂੰ ਜਿਹੜਾ ਇੱਕ ਅਮਲੀ ਜਾਮਾ ਦੇਣ ਵਾਸਤੇ ਉਹਨਾਂ ਨੇ ਇੱਕ ਸੁਝਾਅ ਦਿੱਤਾ ਹੈ ਕਿ ਇੱਕ ਟੀਚਰਸ ਦੀ ਜਿਹੜੀ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਸੱਤ ਟੀਚਰਸ ਜਿਹੜੇ ਫਿਨਲੈਂਡ ਜਾ ਕੇ ਆਏ, ਉਹਨਾਂ ਦੀ ਇੱਕ ਟੀ- ਜਿਹੜੀ ਕਮੇਟੀ ਹੈ ਉਹ ਗਠਿਤ ਕੀਤੀ ਜਾਏਗੀ ਔਰ ਉਹ ਆਪਣੇ ਸੁਝਾਅ ਐਮਪੀ ਡਾਕਟਰ ਰਾਜਕੁਮਾਰ ਜੀ ਨੂੰ ਦੇਣਗੇ ਔਰ ਉਹਨਾਂ ਸੁਝਾਵਾਂ ਨੂੰ ਅਸੀਂ ਸੈਂਟਰਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਕੀ ਕੀ ਚੀਜ਼ਾਂ ਉਹਦੇ ਚੋਂ ਇੰਪਲੀਮੈਂਟ ਕਰਵਾ ਸਕਦੇ ਹਾਂ, ਉਹਦੇ ਲਈ ਪ੍ਰਯਾਸ ਕਰਾਂਗੇ। ਉਹਦੇ ਨਾਲ ਹੀ ਸਾਡੇ ਐਮਐਲਏ ਡਾਕਟਰ ਇਸ਼ਾਂਕ ਜਿਹੜੇ ਆ, ਉਹ ਸਟੇਟ ਲੈਵਲ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਔਰ ਸਾਡੇ ਚੀਫ ਸੈਕਟਰੀ ਸਾਹਿਬਾਨ ਨੂੰ ਇਹ ਤਜਵੀਜ਼ ਜਿਹੜੀ ਹੈ ਉਹ ਰਿਕਮੈਂਡ ਕਰਕੇ ਭੇਜਣਗੇ, ਤਾਂ ਜੋ ਵੱਧ ਤੋਂ ਵੱਧ ਇਹਨਾਂ ਟੀਚਰਸ ਦੀ ਇਸ ਟ੍ਰੇਨਿੰਗ ਦਾ ਲਾਭ ਜਿਹੜਾ ਹੈ ਸਾਡੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮਿਲ ਸਕੇ। ਔਰ ਜਿਹੜਾ ਇੱਕ ਸਕੂਲ ਆਫ ਹੈਪੀਨੈਸ ਔਰ ਸਕੂਲ ਆਫ ਐਮੀਨੈਂਸ ਦੇ ਨਾਮ ਤੇ ਜਿਹੜੇ ਮਾਡਲਸ ਆਮ ਆਦਮੀ ਪਾਰਟੀ ਸਰਕਾਰ ਨੇ ਸ਼ੁਰੂ ਕੀਤੇ ਨੇ, ਅ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਸਾਡੇ ਜਿਹੜੇ ਸੁਪਰੀਮੋ ਹੈ, ਉਹਨਾਂ ਦੀ ਸੋਚ ਹੈ, ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਸੋਚ ਹੈ, ਸਾਡੇ ਐਮਪੀ ਡਾਕਟਰ ਰਾਜਕੁਮਾਰ ਜੀ ਦੀ ਜੋ ਸੋਚ ਹੈ ਕਿ ਐਜੂਕੇਸ਼ਨ ਜਿੰਨੀ ਬਿਹਤਰ ਹੋਏਗੀ, ਉਨਾ ਹੀ ਵਿਕਾਸ ਜਿਹੜਾ ਹੈ ਸਾਡੇ ਸਮਾਜ ਦਾ, ਸਾਡੀ ਸਟੇਟ ਦਾ, ਸਾਡੇ ਦੇਸ਼ ਦਾ ਹੋ ਸਕਦਾ ਹੈ। ਤੇ ਉਸ ਉਪਰਾਲੇ ਵਜੋਂ ਅੱਜ ਇਹ ਇੱਕ ਇਨੀਸ਼ੀਏਟਿਵ ਸੀ ਔਰ ਉਹਦੇ ਲਈ ਮੈਂ ਮੀਡੀਆ ਔਰ ਇਹਨਾਂ ਟੀਚਰ ਸਾਹਿਬਾਨ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਇਨੀਸ਼ੀਏਟਿਵ ਨੂੰ ਇੱਕ ਅਮਲੀ ਜਾਮਾ ਪਹੁੰਚਾਉਣ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕੀਤਾ। ਧੰਨਵਾਦ।
ਬਹੁਤ ਹੀ ਜ਼ਿਆਦਾ ਵਧੀਆ ਸਾਡਾ ਤਜਰਬਾ ਰਿਹਾ ਜੀ ਉੱਥੇ। ਪੰਜਾਬ ਸਰਕਾਰ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ। ਅ, ਮੇਰੇ ਨਾਲ ਦੇ ਸਾਥੀਆਂ ਦੇ ਕੋਲੋਂ ਤੁਸੀਂ ਸਿੱਖਿਆ ਦੇ ਅ, ਪੱਧਰ ਦੇ ਉੱਤੇ ਜਾਂ ਹੋਰ ਉਹਨਾਂ ਨੇ ਕੀ ਕੀ ਸਿੱਖਿਆ ਉਹਨਾਂ ਤੋਂ ਪ੍ਰਾਪਤ ਕੀਤੀ, ਉਹਦੇ ਬਾਰੇ ਕਾਫੀ ਚਰਚਾ ਸੁਣੀ ਹੈ। ਮੈਂ ਇੱਕ ਸਮਾਜਿਕ ਵਿਸ਼ੇ ਦੇ ਉੱਤੇ ਵੀ ਉਹਨਾਂ ਦੇ ਇੱਕ ਚਰਚਾ ਕਰਾਂਗਾ ਤੇ ਉਹ ਬੱਚੇ ਨੂੰ ਜਿਹੜਾ ਆ ਬਚਪਨ ਤੋਂ ਹੀ ਇੱਕ ਵਧੀਆ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਬੱਚਾ ਜਿਹੜਾ ਆ ਸਾਡਾ ਸ਼ੁਰੂ ਤੋਂ ਹੀ ਬਚਪਨ ਦੇ ਵਿੱਚੋਂ ਹੀ ਇੱਕ ਵਧੀਆ ਇਨਸਾਨ ਬਣ ਕੇ ਅੱਗੇ ਉੱਭਰੇ। ਇਸ ਤਰ੍ਹਾਂ ਦੀ ਉਹਨੂੰ ਬੱਚੇ ਨੂੰ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਆ। ਇਹਦੀ ਮੈਂ ਤੁਹਾਨੂੰ ਇੱਕ ਅ, ਉਦਾਹਰਣ ਦਿੰਨਾ ਵੀ ਜੇ ਮੰਨ ਲਓ ਬੱਚੇ ਨੂੰ ਅਸੀਂ ਜਿਹੜੇ ਛੋਟੇ ਹੁੰਦੇ ਤੋਂ ਇਹ ਡਾਂਟਦੇ ਆ, ਝਿੜਕਦੇ ਆ ਜਾਂ ਕਿਸੇ ਪ੍ਰਕਾਰ ਦੇ ਉਹਨੂੰ ਗੁੱਸੇ ਵਾਲੀਆਂ ਪ੍ਰਵਿਰਤੀਆਂ ਦੇ ਨਾਲ ਉਹਦੇ ਨਾਲ ਡੀਲ ਕਰਦੇ ਬੱਚੇ ਦੇ ਨਾਲ, ਤੇ ਉਹ ਬੱਚੇ ਦੇ ਮਨ ਦੇ ਵਿੱਚ ਉਹ ਚੀਜ਼ਾਂ ਕਿਤੇ ਨਾ ਕਿਤੇ ਘਰ ਕਰਦੀਆਂ ਆ।
ਉਹ ਬੱਚਾ ਇਹ ਚੀਜ਼ਾਂ ਸਿੱਖਦਾ ਹੈ ਵੀ ਕਿਸ ਢੰਗ ਦੇ ਨਾਲ ਗੁੱਸਾ ਕਰਨਾ ਜਾਂ ਕਿਸ ਢੰਗ ਦੇ ਨਾਲ ਮੈਂ ਅਗਲੇ ਦੇ ਨਾਲ ਜਿਹੜਾ ਉਹ ਲੜਾਈ ਝਗੜੇ ਦੇ ਨਾਲ ਕਰ ਸਕਦਾ, ਮਾਰ ਕਟਾਈ ਕਿਸ ਢੰਗ ਦੇ ਨਾਲ ਕਰ ਸਕਦਾ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੀਆਂ ਅੱਗੇ ਜਾ ਕੇ ਜਦੋਂ ਵੱਡਾ ਹੁੰਦਾ ਬੱਚਾ ਤੇ ਇਹ ਚੀਜ਼ਾਂ ਉਹਦੇ ਜ਼ਿਹਨ ਦੇ ਵਿੱਚ ਘਰ ਕੀਤੀਆਂ ਹੁੰਦੀਆਂ ਤੇ ਉਹ ਲੜਾਈ ਝਗੜੇ ਵਾਲੇ ਪਾਸੇ ਵੀ ਪੈਂਦਾ, ਜਿਹਦੇ ਨਾਲ ਕੀ ਹੈ ਸਮਾਜ ਦੇ ਵਿੱਚ ਜਿਹੜੀ ਆ ਉਹ ਅਸ਼ਾਂਤੀ ਫੈਲਦੀ ਹੈ। ਤੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ, ਮੈਂ ਉੱਥੇ ਚਾਰੇ ਪਾਸੇ ਜਿਹੜਾ ਅਸੀਂ ਭ੍ਰਮਣ ਵੀ ਕੀਤਾ ਇੱਧਰ ਉੱਧਰ ਜਾਂ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਜਾਂ ਹੋਰ ਆਮ ਲੋਕਾਂ ਦੇ ਨਾਲ ਵੀ ਸਾਨੂੰ ਜਿਹੜੀ ਡੀਲਿੰਗ ਕਰਨ ਦਾ ਮੌਕਾ ਮਿਲਿਆ, ਉਹਨਾਂ ਦੇ ਵਿੱਚ ਕਿਸੇ ਦੇ ਵੀ ਮਨ ਦੇ ਵਿੱਚ ਜਾਂ ਕਿਸੇ ਦੇ ਚਿਹਰੇ ਦੇ ਉੱਤੇ ਅਸੀਂ ਲੜਾਈ ਦੇ ਭਾਵ ਜਾਂ ਕਿਸੇ ਦੇ ਚਿਹਰੇ ਦੇ ਉੱਤੇ ਕੋਈ ਗੁੱਸੇ ਵਾਲਾ ਭਾਵ ਹੀ ਆ ਜਾਵੇ, ਇਸ ਤਰ੍ਹਾਂ ਦੀ ਚੀਜ਼ ਸਾਨੂੰ ਕਿਤੇ ਦਿਖਾਈ ਨਹੀਂ ਦੇਖਣ ਨੂੰ ਮਿਲੀ। ਤੇ ਦੂਸਰੀ ਗੱਲ ਮੈਂ ਆਪ ਜੀ ਦੇ ਨਾਲ ਇਹ ਸਾਂਝੀ ਕਰਾਂਗਾ ਵੀ ਉੱਥੇ ਦੀ ਜਿਹੜੀ ਸਿੱਖਿਆ ਆ ਉਹ ਸਾਰੀ ਦੀ ਸਾਰੀ ਟੋਟਲ ਸਿੱਖਿਆ ਜਿਹੜੀ ਉਹ ਮਾਤ ਭਾਸ਼ਾ ਦੇ ਵਿੱਚ ਦਿੱਤੀ ਜਾਂਦੀ ਹੈ। ਬਹੁਤ ਹੀ ਜ਼ਿਆਦਾ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਰਦੇ ਆ, ਕਿਉਂਕਿ ਉਹਨਾਂ ਦਾ ਜਦੋਂ ਇਹ ਸਾਡਾ ਵੀ ਚਲੋ ਮੰਨਣਾ ਹੈ ਇਹ, ਤੇ ਉਹ ਵੀ ਇਸੇ ਗੱਲ ਨੂੰ ਪ੍ਰੈਫਰ ਕਰਦੇ ਆ ਵੀ ਜਿਹੜਾ ਮਾਤ ਭਾਸ਼ਾ ਦੇ ਵਿੱਚ ਜਿਹੜਾ ਸਭ ਤੋਂ ਵਧੀਆ ਸਿੱਖਿਆ ਪ੍ਰਾਪਤ ਕੀਤੀ ਜਾਂਦੀ ਹੈ, ਉਹਦੇ ਵਿੱਚ ਬੱਚਾ ਸਭ ਤੋਂ ਵੱਧ ਵਧੀਆ ਢੰਗ ਦੇ ਨਾਲ ਜਿਹੜਾ ਗ੍ਰੈਸਪ ਕਰਦਾ ਕੋਈ ਵੀ ਚੀਜ਼। ਯੂਨੀਵਰਸਿਟੀ ਲੈਵਲ ਤੱਕ ਜਿਹੜਾ ਆ ਉਹ ਬੱਚੇ ਨੂੰ ਜਿੱਥੇ ਤੱਕ ਵੀ ਪੜ੍ਹਾਈ ਕਰਵਾਉਂਦੇ ਆ, ਉਹ ਸਾਰੇ ਦੀ ਸਾਰੀ ਜਿਹੜੀ ਮਾਤ ਭਾਸ਼ਾ ਦੇ ਵਿੱਚ ਕਰਵਾਉਂਦੇ ਆ। ਇਹ ਨਹੀਂ ਹੈ ਵੀ ਉਹਦੇ ਨਾਲ ਕੋਈ ਹੋਰ ਦੂਜੀ ਲੈਂਗੁਏਜ ਨਹੀਂ ਸਿੱਖਦੇ, ਬਾਕੀ ਦੀਆਂ ਭਾਸ਼ਾਵਾਂ ਵੀ ਜਿਹੜੀਆਂ ਆ ਉਹਦੇ ਨਾਲ ਉਹਨੂੰ ਨਾਲ ਨਾਲ ਦੇ ਨਾਲ ਉਹਨਾਂ ਦਾ ਚੱਲਦਾ ਰਹਿੰਦਾ, ਸਿੱਖਦੇ ਆ ਉਹ। ਪਰ ਜਿਹੜਾ ਉਹਨਾਂ ਦਾ ਸਿੱਖਣ ਦਾ ਮੇਨ ਪੱਧਰ ਹੈ, ਪੜ੍ਹਾਈ ਦਾ ਜਿਹੜਾ ਮੇਨ ਪੜ੍ਹਾਉਣ ਦਾ ਤਰੀਕਾ ਹੈ, ਉਹ ਹੈ ਉਹਨਾਂ ਦਾ ਮਾਤ ਭਾਸ਼ਾ। ਕਿਉਂਕਿ ਉਹ ਮਾਤ ਆਪਣੇ ਤੁਸੀਂ ਜਦੋਂ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਵੀ ਕਰਦੇ ਹਾਂ ਤਾਂ ਉਹ ਪਹਿਲਾਂ ਆਪਣੀ ਮਾਤ ਭਾਸ਼ਾ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਨੇ, ਤੇ ਜਦੋਂ ਉਹਨਾਂ ਨੂੰ ਲੱਗਾ ਵੀ ਇਹ ਅਸਮਰਥ ਹੈ ਸਾਡੀ ਲੈਂਗੁਏਜ ਦੇ ਵਿੱਚ ਗੱਲ ਕਰਨ ਦੇ ਨਾਲ, ਤੇ ਫਿਰ ਉਹਨਾਂ ਨੇ ਜਿਹੜਾ ਸਾਡੀ ਮਾਤ ਭਾਸ਼ਾ ਦੇ ਨਾਲ ਵਿੱਚ ਗੱਲ ਕਰਨ ਦੀ ਥੋੜ੍ਹੀ ਬਹੁਤੀ ਕੋਸ਼ਿਸ਼ ਕੀਤੀ। ਤੇ ਜੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਉਹ ਆਪਣਾ ਹੱਲ ਉਹਦੇ ਨਾਲ ਕੱਢ ਕੇ ਸਾਡੇ ਨਾਲ ਇੰਟਰੈਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਦੇ ਨਾਲ ਉਹਨਾਂ ਦੀ ਆਪਣੀ ਮਾਤ ਭਾਸ਼ਾ ਵੀ ਜਿਉਂਦੀ ਰਹਿੰਦੀ, ਆਪਣੇ ਸੱਭਿਆਚਾਰ ਦੇ ਨਾਲ ਵੀ ਜੁੜੇ ਰਹਿੰਦੇ ਆ। ਤੋ ਸਾਡਾ ਵੀ ਇਹੀ ਨਜ਼ਰੀਆ ਹੈ ਵੀ ਜਿਹੜੀ ਸਿੱਖਿਆ ਟੋਟਲ ਦੀ ਟੋਟਲ ਸਿੱਖਿਆ ਜਿਹੜੀ ਮਾਤ ਭਾਸ਼ਾ ਦੇ ਵਿੱਚ ਹੋਵੇ, ਕਿਉਂਕਿ ਸਾਡੇ ਕੋਲ ਇੱਥੇ ਦੋ ਤਰ੍ਹਾਂ ਦਾ ਕਰਿਕੂਲਮ ਚੱਲਦਾ ਹੈ। ਤੇ ਪ੍ਰਾਈਵੇਟ ਸਕੂਲਸ ਦੇ ਵਿੱਚ ਜਿਹੜਾ ਆ ਉਹ ਸਿੱਖਿਆ ਜਿਹੜੀ ਆ ਉਹ ਲਗਭਗ ਅੰਗਰੇਜ਼ੀ ਮਾਧਿਅਮ ਦੇ ਵਿੱਚ ਦਿੰਦੇ ਆ, ਤੇ ਸਾਡੇ ਕੋਲ ਅਸੀਂ ਸਰਕਾਰ ਤੇ ਇਹ ਇਨੀਸ਼ੀਏਟਿਵ ਲੈ ਹੀ ਰਹੀ ਹੈ ਵੀ ਸਾਡੇ ਕੋਲ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਉਹ ਮਾਤ ਭਾਸ਼ਾ ਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ। ਤੇ ਸਾਡਾ ਇਹੀ ਇੱਕ ਜਿਹੜਾ ਉੱਥੋਂ ਅਸੀਂ ਚੀਜ਼ ਵਧੀਆ ਢੰਗ ਦੀ ਇਹ ਸਿੱਖ ਕੇ ਆਏ ਹਾਂ ਵੀ ਉੱਥੇ ਕੋਈ ਵੀ ਕਿਸੇ ਤਰ੍ਹਾਂ ਪ੍ਰਕਾਰ ਦਾ ਜਿਹੜਾ ਆ ਪ੍ਰਾਈਵੇਟ ਸਕੂਲ ਨਹੀਂ ਹੈ, ਸਾਰੇ ਦੀ ਸਾਰੀ ਸਿੱਖਿਆ ਸਰਕਾਰੀ ਸਕੂਲਾਂ ਦੇ ਵਿੱਚ ਹੀ ਦਿੱਤੀ ਜਾਂਦੀ ਹੈ। ਤੇ ਜਿਹੜਾ ਇੱਕ ਪਰਸੈਂਟ ਉਹ ਪ੍ਰਾਈਵੇਟ ਸਕੂਲ ਨਹੀਂ ਕਹਿੰਦੇ, ਉਹਨੂੰ ਇੰਟਰਨੈਸ਼ਨਲ ਸਕੂਲ ਕਹਿੰਦੇ ਆ, ਇੱਕ ਪਰਸੈਂਟ ਸਕੂਲ ਹੈ ਉਹ, ਉਹ ਵੀ ਗਵਰਨਮੈਂਟ ਫੰਡਡ ਹੈ। ਸਾਰੇ ਦੀ ਸਾਰੀ ਜਿਹੜੀ ਹੈ ਜਿਸ ਤਰ੍ਹਾਂ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਉਹ ਸੌਰੀ ਜਿਹੜਾ ਗਵਰਨਮੈਂਟ ਸਕੂਲ ਦੇ ਵਿੱਚ ਜਿਸ ਤਰ੍ਹਾਂ ਦਾ ਕਰਿਕੂਲਮ ਹੈ, ਸੇਮ ਉਸੇ ਤਰ੍ਹਾਂ ਦਾ ਹੀ ਕਰਿਕੂਲਮ ਜਿਹੜਾ ਉਹਨਾਂ ਦੇ ਇੰਟਰਨੈਸ਼ਨਲ ਸਕੂਲ ਦੇ ਵਿੱਚ ਹੈ। ਮਤਲਬ ਡਬਲ ਸਟੈਂਡਰਡ ਜਿਹੜਾ ਆ ਜਾਂ ਡਬਲ ਕਰਿਕੂਲਮ ਕਿਸੇ ਪ੍ਰਕਾਰ ਦਾ ਵੀ ਕਿਸੇ ਉਹਨਾਂ ਦੇ ਸਕੂਲ ਦੇ ਵਿੱਚ ਨਹੀਂ ਹੈ। ਪੂਰੇ ਦੇ ਪੂਰੇ ਸਿੱਖਿਆ ਤੰਤਰ ਦੇ ਵਿੱਚ ਇੱਕ ਤਰ੍ਹਾਂ ਦੀ ਹੀ ਸਿੱਖਿਆ ਦਿੱਤੀ ਜਾਂਦੀ ਹੈ। ਤੋ ਜੇ ਇਹਨਾਂ ਚੀਜ਼ਾਂ ਦੇ ਉੱਤੇ ਵੀ ਜਿਹੜਾ ਗੌਰ ਕੀਤਾ ਜਾਵੇ ਤਾਂ ਸਾਡੇ ਪੰਜਾਬ ਦੀ ਸਿੱਖਿਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਉਹ ਸੰਸਾਰ ਦੀ ਵਿਸ਼ਵ ਪੱਧਰੀ ਸਿੱਖਿਆ ਦੇ ਵਿੱਚ ਗਿਣੀ ਜਾਵੇਗੀ।
ਦੇ ਵਿੱਚ ਕਾਫੀ ਬਦਲਾਅ ਆਉਣਾ ਚਾਹੀਦਾ।
ਅ, ਇਹਨਾਂ ਦੇ ਨਾਲ ਇੰਟਰੈਕਸ਼ਨ ਕਰਕੇ ਬਹੁਤ ਸਾਨੂੰ ਖੁਸ਼ੀ ਮਹਿਸੂਸ ਹੋਈ ਹੈ ਜੀ। ਤੇ ਇਹਨਾਂ ਦਾ ਜਿਹੜਾ ਨਜ਼ਰੀਆ ਸੀ ਕਿ ਉਹ ਅ, ਇੰਨੀ ਜਲਦੀ ਜਿਹੜਾ ਕਿ ਸਿੱਖਿਆ ਤੰਤਰ ਦੇ ਵਿੱਚ ਕੋਈ ਜਲਦੀ ਤਬਦੀਲੀ ਨਹੀਂ ਆ ਸਕਦੀ, ਉਹ ਤਾਂ ਚਲੋ ਹਰੇਕ ਬੰਦੇ ਨੂੰ ਪਤਾ ਹੀ ਹੈ ਵੀ ਜੋ ਅਸੀਂ ਸਿੱਖ ਕੇ ਆਏ ਹਾਂ ਇੰਨੀ ਜਲਦੀ ਇੰਪਲੀਮੈਂਟ ਨਹੀਂ ਹੋ ਸਕਦਾ, ਕਿਉਂਕਿ ਸਾਡਾ ਆਪਣਾ ਸਿੱਖਿਆ ਤੰਤਰ ਅਲੱਗ ਤੋਂ ਚੱਲ ਰਿਹਾ। ਉਹਦੇ ਵਿੱਚ ਜਿਹੜੀਆਂ ਚੀਜ਼ਾਂ, ਜਿੱਦਾਂ ਹੁਣ ਸਮਾਜਿਕ ਪੱਧਰ ਦੀ ਅਸੀਂ ਗੱਲ ਕਰ ਸਕਦੇ ਹਾਂ, ਤੇ ਜੇ ਅਸੀਂ ਉਹ ਬਚਪਨ ਤੋਂ ਹੀ ਬੱਚੇ ਨੂੰ ਇੱਕ ਵਧੀਆ ਇਨਸਾਨ ਬਣਾਉਣ ਵਾਲੀ ਜਿਹੜੀ ਆ ਉਹ ਗਤੀਵਿਧੀਆਂ ਕਰਵਾਉਣੀਆਂ ਸ਼ੁਰੂ ਕਰੀਏ, ਉਹਨੂੰ ਪਿਆਰ ਦੇ ਨਾਲ ਡੀਲ ਕਰਨਾ ਸ਼ੁਰੂ ਕਰੀਏ ਬੱਚੇ ਨੂੰ, ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਆਸਾਨੀ ਦੇ ਨਾਲ ਸਾਡੇ ਕੋਲ ਸਕੂਲਾਂ ਦੇ ਵਿੱਚ ਅਸੀਂ ਕਰਵਾ ਸਕਦੇ ਸਾਰੇ ਬੱਚਿਆਂ ਨੂੰ। ਤੇ ਇਹ ਚੀਜ਼ਾਂ ਉਹ ਸਾਡੇ ਕੋਲ ਚਾਹ ਰਹੇ ਪਏ ਆਪਾਂ ਜ- ਕਿਹੜੀਆਂ ਚੀਜ਼ਾਂ ਆਪਾਂ ਇੰਪਲੀਮੈਂਟ ਕਰਾਂਗੇ ਤਾਂ।
ਬੱਚੇ ਦੀ ਗੱਲ ਕੀਤੀ ਹੈ ਤੇ ਅਹ, ਜੇਕਰ ਆਪਣੇ ਇੱਥੇ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਉਹਨੂੰ ਬਚਪਨ ਤੋਂ ਹੀ ਕਿਹਾ ਜਾਂਦਾ ਕਿ ਨਹੀਂ, ਜੇਕਰ ਮੈਂ ਡਾਕਟਰ ਹਾਂ ਤੇ ਤੂੰ ਵੀ ਡਾਕਟਰ ਹੀ ਬਣਨਾ। ਕਿ ਇਦਾਂ ਦਾ ਵੀ ਕੁਝ ਉੱਥੇ ਦੇਖਣ ਨੂੰ ਮਿਲਿਆ ਕਿ ਬੱਚੇ ਦੇ ਪਹਿਲਾਂ ਹੀ ਡਿਪਰੈਸ਼ਨ ਪਾ ਦਿੱਤਾ ਜਾਂਦਾ ਹੈ ਕਿ ਤੂੰ ਵੀ ਨਹੀਂ ਇਹੀ ਕੰਮ ਕਰਨਾ?
ਜੀ ਜੀ ਨਹੀਂ ਜੀ, ਇਸ ਤਰ੍ਹਾਂ ਦੀ ਤਾਂ ਉੱਥੇ ਸਿੱਖਿਆ ਹੈ ਹੀ ਨਹੀਂ ਹੈ ਜੀ ਕਿਸੇ ਪ੍ਰਕਾਰ ਦਾ ਵੀ। ਉੱਥੇ ਬੱਚੇ ਦੀ ਰੁਚੀ ਦੇਖੀ ਜਾਂਦੀ ਹੈ ਵੀ ਬੱਚਾ ਕਿਸ ਪਾਸੇ ਜਾਣਾ ਚਾਹੁੰਦਾ ਹੈ। ਜੇ ਉਹ ਮੰਨ ਲਓ ਸਿੰਗਰ ਬਣਨਾ ਚਾਹੁੰਦਾ ਤਾਂ ਉਸ ਨੂੰ ਸਿੰਗਰ ਵਾਲੇ ਪਾਸੇ ਹੀ ਭੇਜਿਆ ਜਾਂਦਾ। ਉਹਦਾ ਮਨੋਰਥ ਇੱਕੋ ਇੱਕੋ ਇੱਕ ਇਹ ਹੈ ਵੀ ਜਿਸ ਜਿਸ ਬੱਚੇ ਦੀ ਜਿਸ ਚੀਜ਼ ਵੱਲ ਰੁਚੀ ਹੋਏਗੀ, ਉਹ ਉਸ ਦੇ ਵਿੱਚ ਆਪਣੀ ਰੁਚੀ ਦੇ ਅਨੁਸਾਰ ਕੰਮ ਕਰੇਗਾ, ਲਗਨ ਦੇ ਅਨੁਸਾਰ ਕੰਮ ਕਰੇਗਾ, ਤੇ ਉਸ ਤੋਂ ਬਾਅਦ 'ਚ ਜਦੋਂ ਵੱਡਾ ਹੁੰਦਾ ਉਹ ਤੇ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਫਰੂਟਫੁਲ ਰਿਜ਼ਲਟ ਮਿਲਦੇ ਆ ਉਹਦੇ ਨਾਲ। ਤੇ ਇਸ ਤਰ੍ਹਾਂ ਦਾ ਕਿਸੇ ਪ੍ਰਕਾਰ ਵੀ ਅ, ਜਿਹੜਾ ਫੋਰਸ ਨਹੀਂ ਕਿਸੇ ਨੂੰ ਵੀ ਕੀਤਾ ਜਾਂਦਾ। ਤੇ ਇੱਕ ਮੈਂ ਤੁਹਾਨੂੰ ਇਹਦੇ ਨਾਲ ਐਡ ਆਨ ਕਰਦਾ ਕਿ ਫੇਲੀਅਰ ਸਿਸਟਮ ਦੀ ਵੀ ਇੱਥੇ ਅ, ਗੱਲ ਕਰਦੇ ਆ। ਅ, ਜੇ ਮੰਨ ਲਓ ਅ, ਉਹਨਾਂ ਦੇ ਤਾਂ ਚਲੋ ਪ- ਹੈ ਹੀ ਨਹੀਂ ਹੈ ਛੋਟੇ ਪੱਧਰ ਤੱਕ ਤਾਂ ਕੋਈ ਉਹਨਾਂ ਦਾ ਅਸੈਸਮੈਂਟ ਸਿਸਟਮ, ਯਾਨੀ ਕਿ ਪੇਪਰ ਵਗੈਰਾ ਦਾ ਕੋਈ ਸਿਸਟਮ ਨਹੀਂ ਹੁੰਦਾ, ਇਦਾਂ ਦਾ ਪੇਪਰ ਵਗੈਰਾ ਨਹੀਂ ਲੈਂਦੇ ਉਹ। ਤੇ ਜਿਸ ਉਹਨਾਂ ਦਾ ਇੱਕ ਅ, ਹੈ ਆਪਣਾ, ਉਹਨਾਂ ਨੇ ਤਿਆਰ ਕੀਤਾ ਹੁੰਦਾ ਇੱਕ ਗੋਲ, ਬੱਚੇ ਦੇ ਗੋਲ ਜਿਹੜੇ ਆ ਉਹ ਅਚੀਵ ਕਰਕੇ ਇਹ ਬੱਚਾ ਕਰ ਰਿਹਾ ਕਿ ਜਾਂ ਨਹੀਂ ਕਰ ਰਿਹਾ। ਜੇ ਮੰਨ ਲਓ ਉਹਨੇ ਜੇ ਅੱਠ ਗੋਲ ਹੈ ਜਾਂ ਉਹਦਾ ਟੀਚਾ ਜਿਹੜਾ ਹੈ ਬੱਚਿਆਂ ਦੇ ਵਿੱਚੋਂ ਅੱਠਾਂ ਦੇ ਵਿੱਚੋਂ ਜਿਹੜੇ ਸੱਤ ਵੀ ਨਹੀਂ ਪ੍ਰਾਪਤ ਕਰ ਰਿਹਾ, ਤੇ ਉਹਦਾ ਅੱਠਵਾਂ ਟੀਚਾ ਜਿਹੜਾ ਉਹ ਚੈੱਕ ਕੀਤਾ ਜਾਂਦਾ ਵੀ ਇਸ ਬੱਚੇ ਨੇ ਇਸ ਟੀਚੇ ਦੇ ਵਿੱਚ ਬਹੁਤ ਵਧੀਆ ਆਪਣੀ ਕਾਰਗੁਜ਼ਾਰੀ ਦਿਖਾਈ ਹੈ, ਤੇ ਉਹ ਵਾਲੇ ਟੀਚੇ ਦੇ ਵਿੱਚ ਹੀ ਉਸ ਬੱਚੇ ਨੂੰ ਅੱਗੇ ਤੋਰ ਦਿੱਤਾ ਜਾਂਦਾ ਵੀ ਤੂੰ ਇਸ ਨੂੰ ਹੀ ਕੈਰੀ ਔਨ ਕਰ, ਇਹ ਤੇਰਾ ਇਹਦੇ ਵਿੱਚ ਤੂੰ ਵਧੀਆ ਆਪਣੀ ਆਊਟਪੁੱਟ ਦੇ ਰਿਹਾ, ਤੇ ਉਹ ਬੱਚਾ ਉਸ ਦੇ ਵਿੱਚ ਉਸ ਫੀਲਡ ਦੇ ਵਿੱਚ ਅੱਗੇ ਜਾ ਕੇ ਬਹੁਤ ਵਧੀਆ ਆਪਣੀਆਂ ਉਪਲਬਧੀਆਂ ਹਾਸਲ ਕਰਦਾ ਹੈ।
ਜੀ ਸਰ, ਅਸੀਂ ਫਿਨਲੈਂਡ ਜਾ ਕੇ ਆਏ ਹਾਂ। ਅਸੀਂ ਬਹੱਤਰ ਟੀਚਰ ਟ੍ਰੇਨਿੰਗ ਭੇਜੇ ਗਏ ਸੀਗੇ ਪੰਜਾਬ ਸਰਕਾਰ ਵੱਲੋਂ। ਇਹ ਬਹੁਤ ਹੀ ਅੱਛਾ ਉਪਰਾਲਾ ਸੀਗਾ।
ਓਕੇ, ਤੇ ਕਿਹੋ ਜਿਹਾ ਐਕਸਪੀਰੀਅੰਸ ਆ ਤੇ ਕੀ ਆ ਕੇ ਤੁਸੀਂ ਬੱਚਿਆਂ ਨੂੰ ਉਸ ਤੋਂ ਅਹ, ਮਤਲਬ ਸਿਖਾ ਰਹੇ ਹੋ?
ਜੀ, ਬਹੁਤ ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਸਾਡਾ, ਜੋ ਫਿਨਲੈਂਡ ਹੈ ਐਜੂਕੇਸ਼ਨ ਸਿਸਟਮ ਲਈ ਬੈਸਟ ਮੰਨਿਆ ਜਾਂਦਾ ਹੈ, ਸਪੈਸ਼ਲੀ ਇਨ ਪ੍ਰਾਇਮਰੀ ਐਜੂਕੇਸ਼ਨ। ਅਸੀਂ ਸਾਰੇ ਈਟੀਟੀ ਟੀਚਰਸ ਹਾਂ, ਪ੍ਰਾਇਮਰੀ ਵਰਗ ਨੂੰ ਬਿਲੋਂਗ ਕਰਦੇ ਹਾਂ, ਤਾਂ ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਰਿਹਾ। ਇੱਕ ਹੋਰ ਜੋ ਉੱਥੇ ਦੀ ਅੱਛੀ ਚੀਜ਼ ਸੀ, ਉਹ ਇਹ ਸੀ ਕਿ ਉਹ ਹੈਪੀਨੈਸ ਲਈ ਜਾਣਿਆ ਜਾਂਦਾ ਹੈ। ਉਹ ਜੋ ਦੇਸ਼ ਹੈ, ਉਹ ਖੁਸ਼ਹਾਲ ਦੇਸ਼ ਵਿੱਚ ਗਿਣਿਆ ਜਾਂਦਾ ਹੈ। ਖੁਸ਼ਹਾਲੀ ਦੇ ਨਾਲ ਨਾਲ ਉਹ ਆਪਣੀ ਪੜ੍ਹਾਈ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਆ। ਪੜ੍ਹਾਈ ਦੇ ਵਿੱਚ ਇਹ ਨਹੀਂ ਆ ਕਿ ਤੁਸੀਂ ਬੁਕਿਸ਼ ਐਜੂਕੇਸ਼ਨ ਕਰਨੀ ਆ ਜਾਂ ਫਿਰ ਤੁਸੀਂ ਰਟਾਫਿਕੇਸ਼ਨ ਕਰਨੀ ਹੈ, ਤਾਂ ਉੱਥੇ ਜੋ ਬੱਚਾ ਨੂੰ ਫਰੀਡਮ ਦਿੱਤੀ ਜਾਂਦੀ ਹੈ ਕਿ ਤੂੰ ਕੀ ਪੜ੍ਹਨਾ ਹੈ, ਉਹ ਆਪਣੇ ਇੰਟਰਸਟ ਦੇ ਅਕੋਰਡਿੰਗ ਬੱਚਾ ਪੜ੍ਹ ਸਕਦਾ ਹੈ। ਉਹਨਾਂ ਦੀ ਜੋ ਪੈਡਾਗੋਜੀ ਹੈ, ਉਹ ਚਾਈਲਡ ਬੇਸਡ ਹੈ ਤੇ ਉਹ ਜੋਏ ਆਫ ਲਰਨਿੰਗ ਨੂੰ ਪ੍ਰੈਫਰੈਂਸ ਦਿੰਦੇ ਆ ਕਿ ਜੋ ਵੀ ਐਕਟੀਵਿਟੀ ਕਰਨੀ ਹੈ, ਉਹ ਉਸ ਦੇ ਉਹ ਬੱਚੇ ਦੇ ਮੈਂਟਲ ਲੈਵਲ, ਉਹਦੇ ਸੋਸ਼ਲ ਲੈਵਲ, ਉਹਦੇ ਇਮੋਸ਼ਨਲ ਲੈਵਲ ਨੂੰ ਧਿਆਨ ਵਿੱਚ ਰੱਖ ਕੇ ਹੀ ਸੈੱਟ ਕੀਤੀ ਜਾਂਦੀ ਹੈ।
ਅ, ਤੁਸੀਂ ਹੈਪੀਨੈਸ ਦੀ ਗੱਲ ਕੀਤੀ, ਜੇਕਰ ਦੇਖਿਆ ਜਾਵੇ ਤਾਂ ਕਈ ਵੀਡੀਓ ਇਦਾਂ ਦੀਆਂ ਆਉਂਦੀਆਂ ਨੇ ਕਿ ਟੀਚਰ ਹੀ ਹਾਈਪਰ ਹੋ ਜਾਂਦੇ ਨੇ ਬੱਚੇ ਦੇ, ਉਹਦੇ ਬਾਰੇ ਕੀ ਕਹੋਗੇ?
ਔਰ ਜੀ ਜੀ ਨਹੀਂ, ਅਸੀਂ ਚਲੋ ਜੇਕਰ ਐਵੇਂ ਦੀ ਕੋਈ ਵੀਡੀਓ ਆਉਂਦੀ ਹੈ ਤਾਂ ਇਹ ਬਹੁਤ ਅੱਛੀ ਗੱਲ ਨਹੀਂ ਹੈ। ਇੱਕ ਅਧਿਆਪਕ ਜੋ ਹੁੰਦਾ ਹੈ, ਬੱਚੇ ਦਾ ਮਾਤਾ ਪਿਤਾ ਵੀ ਹੁੰਦਾ, ਉਹਦਾ ਸਾਥੀ ਵੀ ਹੁੰਦਾ। ਇਵੇਂ ਦੀਆਂ ਸਿਚੁਏਸ਼ਨਸ ਘਰ ਵਿੱਚ ਵੀ ਬਹੁਤ ਆਉਂਦੀਆਂ ਨੇ। ਸਾਨੂੰ ਇਸੇ ਲਈ ਸ਼ਾਇਦ ਇਹ ਟ੍ਰੇਨਿੰਗ ਰੱਖੀ ਗਈ ਸੀ ਕਿ ਅਸੀਂ ਆਪਣੇ ਇਮੋਸ਼ਨਸ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ। ਅਸੀਂ ਉਹਨਾਂ ਲੋਕਾਂ ਵਿੱਚ ਰਹਿ ਕੇ ਆਏ ਹਾਂ, ਅਸੀਂ ਵੇਖਿਆ ਕਿ ਉਹ ਕਿਵੇਂ ਕਾਮ ਰਹਿ ਕੇ, ਸ਼ਾਂਤ ਰਹਿ ਕੇ ਹਰ ਚੀਜ਼ ਨੂੰ ਕਰਦੇ ਨੇ। ਅਸੀਂ ਉੱਥੇ ਕਿਸੇ ਨੂੰ ਨਹੀਂ ਵੇਖਿਆ ਕੋਈ ਕਿਸੇ ਤੇ ਗੁੱਸਾ ਕਰ ਰਿਹਾ, ਕੋਈ ਕਿਸੇ ਨਾਲ। ਈਵਨ ਉਹ ਇੰਨਾ ਪੋਲਾਈਟ ਨੇ, ਇੰਨੇ ਪੋਲਾਈਟ ਵੇ ਨਾਲ ਗੱਲ ਕਰਦੇ ਨੇ, ਹਰ ਚੀਜ਼ ਨੂੰ ਹਰ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨੇ। ਚਲੋ ਅਪਸ ਐਂਡ ਡਾਊਨਸ ਆਉਂਦੀਆਂ ਰਹਿੰਦੀਆਂ ਨੇ, ਕਲਾਸ ਵਿੱਚ ਵੀ ਬਹੁਤ ਸਾਰੇ ਐਟਮੋਸਫੇਅਰ ਐਵੇਂ ਕ੍ਰੀਏਟ ਹੋ ਜਾਂਦੇ ਨੇ, ਬਟ ਸਟਿਲ ਜੋ ਟੀਚਰ ਹੈ ਉਹਨੂੰ ਮੈਨੂੰ ਲੱਗਦਾ ਹੈ ਕਿ ਪੋਲਾਈਟ ਵੇ ਨਾਲ ਹੀ ਡੀਲ ਕਰਨਾ ਚਾਹੀਦਾ ਹੈ, because ਬੱਚੇ ਨੂੰ ਵੀ ਪਤਾ ਨਹੀਂ ਕੀ ਪ੍ਰੋਬਲਮ ਹੋਵੇ ਜਿਹਦੇ ਕਰਕੇ ਉਹ ਇਸ ਤਰ੍ਹਾਂ ਰਿਐਕਟ ਕਰ ਰਿਹਾ ਹੋਵੇ। ਅਗਰ ਟੀਚਰ ਵੀ ਰਿਐਕਟ ਕਰੇਗਾ ਤਾਂ ਉਹ ਚੰਗੀ ਗੱਲ ਨਹੀਂ ਹੈ। ਤਾਂ ਸਾਡੇ ਲਈ ਤਾਂ ਇਹ ਸਾਨੂੰ ਆਪਣੇ ਜਦੋਂ ਸਾਡੀ ਟ੍ਰੇਨਿੰਗ ਚੱਲਦੀ ਹੈ ਜਾਂ ਅਸੀਂ ਕੋਰਸ ਕਰਦੇ, ਉਹਦੇ ਵਿੱਚ ਵੀ ਇਹ ਸਿਖਾਇਆ ਜਾਂਦਾ ਕਿ ਅਸੀਂ ਬੱਚੇ ਦੇ ਲੈਵਲ ਤੇ ਹੋ ਕੇ ਅਸੀਂ ਡੀਲ ਕਰਨਾ ਹੈ ਬੱਚੇ ਨੂੰ। ਇਹ ਨਹੀਂ ਕਿ ਅਸੀਂ ਆਪਣੀ ਈਗੋਜ਼ ਨੂੰ ਜਾਂ ਆਪਣੇ ਐਟੀਟਿਊਡਸ ਨੂੰ ਬਾਹਰ ਲਿਆਈਏ। ਪ੍ਰੋਬਲਮਸ ਹੁੰਦੀਆਂ ਰਹਿੰਦੀਆਂ, ਬਟ ਸਾਨੂੰ ਉਹਨੂੰ ਡੀਲ ਕਰਨਾ ਆਉਣਾ ਚਾਹੀਦਾ ਪੋਲਾਈਟਨੈਸ ਦੇ ਨਾਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।